ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੋਂ ਥੱਲੇਓਂ ਆਇਆ, ਚੜ੍ਹਾਈ ਬਹੁਤ ਜ਼ਿਆਦਾ ਟਫ ਹੈ, ਬਿਲਕੁਲ ਸਿੱਧੀ ਚੜ੍ਹਾਈ। ਬਿਲਕੁਲ ਹੀ ਜ਼ਿਆਦਾ ਸਿੱਧੀ ਚੜ੍ਹਾਈ ਹੈ ਜੀ। ਹਾਂਜੀ। ਇੱਕ ਸੋਟੀ ਦਾ ਸਹਾਰਾ ਹੈ, ਜਿਹਦੇ ਸਹਾਰੇ ਨਾਲ ਚੜ੍ਹ ਰਹੇ ਹਾਂ।
कितनी देर में जाऊंगा?
1 घंटे में।
1 घंटे में विश्वनाथ चढ़ाना, बहुत बढ़िया।
ਦੇਖੋ ਜੀ, ਮਾਤਾ ਥੱਕ ਗਈ ਔਰ ਗਿਰ ਚੁੱਕੀ ਹੈ। ਬਿਲਕੁਲ ਢਲਾਣ ਆ ਚੁੱਕੀ ਜੀ ਹੁਣ। ਤੇ ਅੱਗੇ ਰਸਤਾ ਦੇਖੋ ਜੀ, ਬਹੁਤ ਜ਼ਿਆਦਾ ਖਤਰਨਾਕ ਰਸਤਾ। ਤੇ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੇ ਨਾਲ ਜੁੜੇ ਰਹਿਣਾ। ਮਹਾਦੇਵ ਦਾ ਸ਼ਿਵਲਿੰਗ ਵੀ ਜ਼ਰੂਰ ਦਿਖਾਵਾਂਗੇ।
भारत माता की।
ਦੇਖ ਸਕਦੇ ਹੋ ਜੀ, ਇੱਥੋਂ ਇੱਦਾਂ ਜਾਣਾ ਹੈ ਉਸ ਤਰਫ। ਤੇ ਰਸਤਾ ਦੇਖ ਲਓ ਜੀ, ਕਿੱਦਾਂ ਔਕੜ ਸ਼ੌਕੜ, ਔਖਾ ਤੇ ਕਠਿਨ ਹੈ।
ਬਿਲਕੁਲ।
ਭੋਲੇਨਾਥ ਨੇ ਕਿਰਪਾ ਕਰੀ। ਆਵਾਨਾ ਟਾਈਮ ਪਰ ਕਿਰਪਾ ਕਰੀ।
ਉਹ ਘੋੜਿਆਂ ਦਾ ਰਸਤਾ ਨੀਚੇ ਤੋਂ, ਜੋ ਕਿ ਪਹਿਲਾਂ ਪੁਰਾਣਾ ਰਸਤਾ ਸੀ, ਘੋੜਿਆਂ ਦੇ ਤੇ ਪੈਦਲ ਜਾਣ ਵਾਲਾ ਦਾ ਇਕੱਠਾ ਰਸਤਾ ਸੀ ਉਹ। ਹੁਣ ਇਹ ਪੈਦਲਾਂ ਦਾ ਅਲੱਗ ਕਰਤਾ ਤੇ ਘੋੜਿਆਂ ਦਾ ਅਲੱਗ।